ਲੋ ਜੀ, ਆਪਾਂ ਜਾ ਰਹੇ ਹਾਂ ਜੀ ਪੀਰ ਬਾਬਾ ਬੁੱਢਨ ਸ਼ਾਹ ਜੀ। ਸੋ ਕਿਰਪ ਕੀਰਤਪੁਰ ਸਾਹਿਬ ਤੋਂ ਮੱਥਾ ਔਰ ਦਰ- ਟੇਕ ਕੇ ਔਰ ਦਰਸ਼ਨ ਕਰਕੇ ਔਰ ਸਰੋਵਰ 'ਚ ਡੁਬਕੀ ਲਗਾ ਕੇ ਆ ਚੁੱਕੇ ਹਾਂ ਜੀ। ਸੋ ਹੁਣ ਆਪਾਂ ਜਾ ਰਹੇ ਹਾਂ ਜੀ ਪੀਰ ਬਾਬਾ ਬੁੱਢਨ ਸ਼ਾਹ ਜੀ। ਸੋ ਬਹੁਤ ਹੀ ਪਵਿੱਤਰ ਸਥਾਨ ਹੈ ਜੀ ਉਹ ਵੀ। ਸੋ ਆਪ ਸਭ ਇਸੇ ਤਰ੍ਹਾਂ ਹੀ ਬਣੇ ਰਹੋ ਜੀ। ਸੋ ਇਹ ਹੈ ਜੀ ਉਹ ਰੋਡ ਪੀਰ ਬਾਬਾ ਬੁੱਢਨ ਸ਼ਾਹ ਜੀ।
ਦਾ ਪੁਲ ਦੇ ਉੱਤੋਂ ਰਾਹ ਜਾਂਦਾ ਹੈ।
ਇਹ ਪੁਲ ਦੇ ਉੱਪਰ ਤੇ ਜਾਂਦਾ ਜੀ ਰਾਹ।
ਪਰ ਆਪਾਂ ਉਹ ਚੱਲੇ ਆ।
ਹਾਂਜੀ। ਸੋ ਤੁਸੀਂ ਦੇਖ ਸਕਦੇ ਹੋ ਹਲਕਾ ਹਨੇਰਾ ਹੋ ਗਿਆ ਔਰ ਲਾਈਟਾਂ ਦੇ ਨਾਲ ਰੋਡ ਜਗਮਗ ਹੋਣੇ ਸ਼ੁਰੂ ਹੋ ਗਏ ਆ ਜੀ, ਦੇਖ ਸਕਦੇ ਹੋ।
ਭਾਖੜਾ ਦਾ ਪਾਣੀ, ਭਾਖੜਾ ਦਾ ਨੀਲਾ ਪਾਣੀ ਦੇਖ।
ਓਕੇ, ਮੈਨੂੰ ਫੋਨ ਘੁੱਟ ਕੇ ਫੜਨੇ ਪੈਣਾ, ਮੈਨੂੰ ਡਰ ਲੱਗਦਾ ਜੀ। ਸੋ ਸਰੋਵਰ ਤੇ ਤੁਸੀਂ ਦੇਖ ਲਿਆ ਸੀ, ਪਰ ਹੁਣ ਆਪਾਂ ਸਰੋਵਰ ਦੇ ਨਾ ਇੱਕ ਛੋਟਾ ਜਿਹਾ ਪੁਲ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੰਗ ਹੈ ਜੀ।
ਇਹ ਉਹੀ ਪਾਣੀ ਆ ਭਾਖੜਾ ਦਾ।
ਸੋ ਉਹਦੇ ਉੱਪਰ ਦੀ ਆਪਾਂ ਲੰਘ ਰਹੇ ਹਾਂ ਜੀ। ਇਹ ਹੈ ਜੀ ਭਾਖੜਾ ਨੰਗਲ ਡੈਮ ਦਾ ਪਾਣੀ। ਸੋ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਡਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਚਲੋ ਜੀ ਚਲੋ।
ਸਾਰੇ।
ਇਹ ਥੋੜਾ ਜਿਹਾ ਤੰਗ ਰਸਤਾ ਜੀ।
ਦੇਖ ਲਓ, ਭਾਖੜਾ ਦਾ ਨੀਲਾ ਪਾਣੀ ਆ ਜੀ।
ਇਹ ਬਿਲਕੁਲ ਭਾਖੜਾ ਨੰਗ
ਪਹਿਲਾਂ ਮੇਰੇ ਨਾਗ ਨੇ ਤੂੰ ਮਾਰ ਦਿੱਤੇ ਡੰਗ ਨੀ, ਭਾਖੜੇ ਦੇ ਪਾਣੀ ਵਾਂਗੂ ਨੀਲਾ ਹੋਇਆ ਰੰਗ।
ਆਹ ਕੀ ਬਾਤ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਆਹ ਹੈ ਜੀ ਰੋਡ, ਛੋਟਾ ਜਿਹਾ ਰੋਡ ਹੈ ਜੀ ਔਰ ਬਿਲਕੁਲ ਹੀ ਸਾਫ ਸੁਥਰਾ ਪਾਣੀ ਹੈ ਜੀ। ਤੰਗ ਰਸਤਾ ਇੱਕ ਤੁਸੀਂ ਦੇਖ ਸਕਦੇ ਹੋ, ਹਾਈਟ ਇਹਦੀ ਪੰਜ ਤੋਂ ਛੇ ਫੁੱਟ। ਇਹ ਸਟੀਲ ਦਾ ਬ੍ਰਿਜ ਬਣਿਆ ਹੋਇਆ ਜੀ। ਸੋ ਕਾਫੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਜੀ ਐਮ ਐਸ ਦਾ।
ਐਮ ਐਸ ਦਾ, ਐਮ ਐਸ ਦਾ।
ਕੀ ਬਾਤ ਹੈ ਜੀ। ਲੰਗਰ ਭਾਈ ਲਾਲੋ ਜੀ। ਸੋ ਆਪਾਂ ਜਾ ਰਹੇ ਹਾਂ ਜੀ ਪੀਰ ਬਾਬਾ ਬੁੱਢਨ ਸ਼ਾਹ ਜੀ। ਸੋ ਇਹਨਾਂ ਦੀ ਵੀ ਕਹਾਣੀ ਬਹੁਤ ਵਧੀਆ ਹੈ ਜੀ ਔਰ ਤੁਹਾਨੂੰ ਉੱਥੇ ਜਾ ਕੇ ਸੁਣਾਈ ਜਾਏਗੀ। ਸੋ ਸਾਡੇ ਨਾਲ ਇਸ ਤਰ੍ਹਾਂ ਹੀ ਬਣੇ ਰਹੋ ਜੀ।
ਬਾਬਾ ਸ਼੍ਰੀ ਚੰਦ ਸਾਹਿਬ ਜੀ, ਕੀਰਤਪੁਰ ਸਾਹਿਬ, ਯਾਦਗਾਰੀ ਗੇਟ। ਸੋ ਗੁਰੂ ਨਾਨਕ ਦੇਵ ਜੀ ਦੇ ਜੋ
ਵੱਡੇ ਸਪੁੱਤਰ
ਵੱਡੇ ਸੁਪੁੱਤਰ ਸਨ, ਉਹਨਾਂ ਦਾ ਯਾਦਗਾਰੀ, ਉਹਨਾਂ ਦੇ ਨਾਮ ਤੇ ਯਾਦਗਾਰੀ ਗੇਟ।
ਗੁਰਦੁਆਰਾ ਅੱਗੇ।
ਔਰ ਅੰਦਰ ਜਾਵਾਂਗੇ ਤਾਂ ਅੰਦਰ ਇੱਕ ਗੁਰਦੁਆਰਾ ਸਾਹਿਬ ਵੀ ਹੈਗਾ ਜੀ। ਸੋ ਜਦੋਂ ਕਦੀ ਆਓ, ਦਰਸ਼ਨ ਜ਼ਰੂਰ ਕਰੋ ਜੀ ਬਾਬਾ ਸ਼੍ਰੀ ਚੰਦ ਜੀ ਸਾਹਿਬ।
ਉਹ ਜਲੰਧਰ ਵਾਲੇ ਬੰਦੇ।
ਧੰਨ ਧੰਨ ਬਾਬਾ ਬੁੱਢਨ ਸ਼ਾਹ ਜੀ ਦਰਬਾਰ। ਸੋ ਦੇਖ ਸਕਦੇ ਹੋ ਜੀ, ਇਹ ਹੈ ਗੇਟ ਬਾਬਾ ਬੁੱਢਨ ਸ਼ਾਹ ਜੀ। ਪੀਰ ਬਾਬਾ ਬੁੱਢਨ ਸ਼ਾਹ ਜੀ ਦੀ ਮੰਨਤ ਹੈ ਜੀ। ਇਹਨਾਂ ਨੇ ਜੋ ਪਸ਼ੂ ਰੱਖੇ ਹੋਏ ਸਨ, ਮਤਲਬ ਕਿ ਬੱਕਰੀਆਂ ਜੋ ਰੱਖੀਆਂ ਹੋਈਆਂ ਸਨ ਨਾ ਜੀ, ਉਹਦੀ ਮੰਨਤਾ ਹੈ ਜੀ ਕਿ ਉਹ ਸ਼ੇਰ ਸੀਗਾ ਇੱਕ, ਸ਼ੇਰ ਚਾਰਦਾ ਸੀਗਾ ਬਾਬਾ ਜੀ ਦੀਆਂ ਬੱਕਰੀਆਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਮੰਨਤਾ ਹੋਏਗੀ ਕਿ ਬਾਬਾ ਜੀ ਦੀਆਂ ਬੱਕਰੀਆਂ ਜੋ ਨਹਿਰੋਂ ਪਾਰ ਉਸ ਤਰਫ ਜਾਂਦੀਆਂ ਸਨ, ਉਹਨਾਂ ਨੂੰ ਸ਼ੇਰ ਚਾਰਦਾ ਸੀਗਾ। ਔਰ ਸੁਣਨ ਚ ਆ ਰਿਹਾ ਜੀ ਕਿ ਬਾਬਾ ਜੀ ਦੀ ਜੋ ਆਯੂ ਹੈ, ਉਮਰ ਹੈ, ਉਹ ਕਾਫੀ ਜ਼ਿਆਦਾ ਸੀਗੀ।
ਪੰਜ ਸੌ ਸਾਲ ਤੋਂ ਉੱਪਰ ਸੀ।
ਔਰ ਲੋਕਾਂ ਦੀ ਮੰਨਤਾ ਜੀ ਪੰਜ ਸੌ ਸਾਲ ਤੋਂ ਪਲੱਸ ਉਮਰ ਹੈ ਜੀ ਬਾਬਾ ਬੁੱਢਨ ਸ਼ਾਹ ਜੀ ਦੀ। ਸੋ ਇਹ ਉਹ ਪਵਿੱਤਰ ਰਸਤਾ ਹੈ ਜੀ ਜੋ ਬਾਬਾ ਬੁੱਢਨ ਸ਼ਾਹ ਜੀ ਦੇ ਦਰਬਾਰ ਨੂੰ ਜਾਂਦਾ।
ਚੜ੍ਹਾਈ ਦੇਖੋ।
ਔਰ ਚੜ੍ਹਾਈ ਤੁਸੀਂ ਦੇਖ ਸਕਦੇ ਹੋ ਜੀ। ਔਰ ਜਿਸ ਤਰ੍ਹਾਂ ਸੰਗਤਾਂ ਦਾ ਰਸ਼ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਮੰਨਤਾ ਹੋਏਗੀ ਜੀ। ਸੋ ਲੰਗਰ ਇੱਥੇ ਵੀ ਉਸੇ ਤਰ੍ਹਾਂ ਹੀ ਚੱਲਦੇ ਹਨ ਜੀ, ਤੁਸੀਂ ਦੇਖ ਸਕਦੇ ਹੋ। ਉਤਰਾਂ ਉਤਰਾਂ। ਸੋ ਦਰਗਾਹ ਸਾਈਂ ਬਾਬਾ ਬੁੱਢਨ ਸ਼ਾਹ ਜੀ, ਰੂਪਨਗਰ, ਸ੍ਰੀ ਕੀਰਤਪੁਰ ਸਾਹਿਬ। ਸੋ ਇਹ ਹੈ ਜੀ
ਇਹ
ਰਸਤਾ।
ਡੋਲਦਾ ਫਿਰ।
ਦਰਗਾਹ ਸਾਈਂ ਪੀਰ ਬਾਬਾ ਬੁੱਢਨ ਸ਼ਾਹ ਜੀ।
ਬਿਸਮਿਲ੍ਲਾ।
ਅੱਗੇ ਭਾਈ ਗੁਰੂ ਕੇ ਦਰਬਾਰ ਸਾਹਿਬ ਦੀ ਸੇਵਾ ਚੱਲਦੀ ਪਈ, ਚੱਲਦੀ ਸੇਵਾ ਵਿੱਚ, ਚੱਲਦੇ ਲੰਗਰਾਂ ਵਿੱਚ ਜਿਹੜੇ ਮੇਰੇ ਵੀਰ ਭਾਈ ਨੇ ਹਿੱਸਾ ਪਾਣਾ ਹੋਵੇ, ਅਰਦਾਸ ਬਹਿ ਕੇ ਮਹਾਰਾਜ ਕਿਰਪਾ ਕਰਨ, ਤੁਹਾਡੀ ਯਾਤਰਾ ਸੋਹਣੇ ਦਰਬਾਰ ਵਿੱਚ ਕਰਕੇ ਸਿਵੇ ਬਾਬਾ ਜੀ ਦਾ ਇਤਿਹਾਸ ਬਾਰੇ ਖਾਲਸਾ ਜੀ ਬਾਰੇ।
ਸੋ ਇਹ ਹੈ ਜੀ ਪਵਿੱਤਰ ਸਥਾਨ ਪੀਰ ਬਾਬਾ ਬੁੱਢਨ ਸ਼ਾਹ ਜੀ ਦਾ।